ਸਾਡੇ ਨਾਲ ਉਹ ਸਾਨੂੰ ਹੋਟਲਾਂ ਦਾ ਧਮਕੀ ਆਉਣ ਲੱਗੀਆਂ, ਮੈਂ ਜਿਹੜਾ ਤੁਸੀਂ ਵਿਗਾੜਨਾ ਵਿਗਾੜ ਲਓ, ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਵੀ ਲਿਆ ਤਾ। ਇਹ ਤਾਂ ਤੂੰ ਲਾ ਲਓ ਵੀ ਜਿਹੜੀ ਆਪਣੀ ਕਾਲਜ ਦੀ ਕੁੜੀਆਂ ਨਾ, ਤੁਸੀਂ ਉਰੇ ਦੇਖ ਲਓ, ਉਰੇ ਮੰਨ ਕੇ ਚੱਲ।
ਆ ਮੋਟਰਸਾਈਕਲ ਗੱਡੀ ਹੈ।
ਆ ਕਿੱਥੋਂ ਦੇ ਨੇ?
ਆ ਮੋਟਰਸਾਈਕਲ।
ਤਾਂ ਹੁਣੀ ਦੱਸ ਦੇਣਾ ਮੈਂ ਕਿੱਥੋਂ ਦੇ ਨੇ, ਟੂਰਿਸਟ ਨੇ। ਆ ਦੁਕਾਨ
ਕੈਮਰਾ ਚੈੱਕ ਕਰਾਓ।
ਉਹ ਹੁਣੀ ਤੁਸੀਂ ਧੰਦਾ ਛੇੜ ਰੱਖਿਆ ਯਾਰ ਸਾਰਿਆਂ ਨੇ ਉਰੇ ਕਰਕੇ।
ਰਜਿਸਟਰ
ਹੁੰਦਾ ਤੇਥੋਂ ਇਹੀ ਹੁੰਦਾ ਹੈ।
ਤੁਸੀਂ ਨਹੀਂ ਕਰਦੇ, ਮਾਲਕ ਨੂੰ ਬੁਲਾਇਆ।
ਬੁਲਾ ਮਾਲਕ ਨੂੰ, ਬੁਲਾ।
ਸਾਰੇ ਚ ਪੱਖਾ ਨਹੀਂ ਸੀ। ਕਿਹੜਾ ਕਿਹੜਾ ਲਿਖਿਆ ਹੋਇਆ? ਦੇਖ ਵੀਰੇ ਕੀ ਹਾਲ ਹੈ। ਯਾਰ ਕੀ ਟੂਰਿਸਟ ਨਹੀਂ। ਇਹ ਕਰੂੰਗਾ ਕੁਝ ਫੇਰ ਹੈ ਨਾ।
ਫੋਨ ਆ ਰਹੇ ਭਾਜੀ ਲੱਖ ਫਿਰ ਇਹਨੂੰ ਤਾਂ ਵੇਖ ਯਾਰ, ਤੇਰੀ ਨੂੰ ਕਹਿੰਦਾ।
ਦੋ ਤਿੰਨ ਬੱਚੇ ਨੇ, ਦੋ ਤਿੰਨ ਮੁੰਡੇ ਨੇ। ਸਾਡੇ ਥੱਲੇ ਤਾਂ ਕੀ ਚੱਲ ਰਿਹਾ ਜੀ? ਉਹ ਦੌਰ ਰੱਖੋ ਮੜੀ ਜੀ। ਤੁਸੀਂ ਰੱਖ ਰਹੇ ਹੋ, ਦੌਰ ਰੱਖ ਰਹੇ ਹੋ, ਫਿਰ ਬੁਲਾਇਆ, ਫਿਰ ਆਓ।
ਕੀ ਕਹਿ ਜੋਗਾ ਘਰ ਤੱਕ ਦੀ ਪਈ ਨੇ ਕੁੜੀਆਂ, ਦੱਸ ਵੀ ਉਹ।
ਕੀ ਨਾਮ ਹੈ ਜੀ ਤੁਹਾਡਾ ਅੱਜ?
ਮੇਰਾ ਨਾਮ ਭੂਰਾ ਸਿੰਘ ਜੀ, ਮੈਂ ਕਿਸਾਨ ਯੂਨੀਅਨ ਸਿੱਧੂਪੁਰ ਜਥੇਬੰਦੀ ਦਾ ਬਲਾਕ ਪ੍ਰਧਾਨ ਆ। ਤੇ ਇਹ ਜਿਹੜਾ ਉਹ ਇੱਥੇ ਜਿਸਮ ਫਰੋਤੀ ਦਾ ਧੰਦਾ ਚੱਲ ਰਿਹਾ ਬਹੁਤ ਦਿਨਾਂ ਤੋਂ, 20 ਤਰੀਕ ਤੋਂ ਚੱਲ ਰਿਹਾ। ਇੱਥੇ ਆ ਕੇ ਪਿੰਡ ਵਾਲੇ ਸਲੇਮਗੜ੍ਹ ਤੋਂ ਤੇ ਆਪਣਾ ਭੁੰਦੜ ਭੈਣੀ ਤੋਂ, ਦੋਵੇਂ ਪਿੰਡਾਂ ਦੇ ਆ ਕੇ ਸਿਆਣੇ ਸੂਝਵਾਨ ਲੋਕਾਂ ਨੇ 15 ਦਿਨ ਪਹਿਲਾਂ ਮਿਲੇ ਸੀ ਇਹਨਾਂ ਨੂੰ। ਇਹਨਾਂ ਨੂੰ ਕਿਹਾ ਸੀ ਵੀ ਇਹ ਦੁਕਾਨਦਾਰੀ ਤੁਸੀਂ ਬੰਦ ਕਰ ਦਿਓ। ਉਹ ਮੰਨੇ ਨਹੀਂ, ਜਿਸ ਦੇ ਕਾਰਨ ਅਸੀਂ ਰੋਸ ਵਜੋਂ ਅੱਜ ਆਏ ਹਾਂ ਤੇ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਹੈ। ਇੱਥੋਂ ਸਿਰਫ 2 ਕਿਲੋਮੀਟਰ ਸਾਡਾ ਥਾਣਾ ਹੈ, ਜਿਹੜਾ ਕਿ ਪੁਲਿਸ ਦੀ ਨੱਕੇ ਥੱਲੇ ਹੈ। ਇਹ ਪੁਲਿਸ ਨੂੰ ਪਤਾ ਨਹੀਂ, ਰੋਜ਼ ਗਸ਼ਤਾਂ ਰਾਤ ਨੂੰ ਵੀ ਕਰਦੇ ਨੇ ਇਹ, ਦਿਨੇ ਵੀ ਕਰਦੇ ਨੇ। ਤੇ ਇਹ ਪੁਲਿਸ ਪ੍ਰਸ਼ਾਸਨ ਜਾਂ ਸਿਵਲ ਪ੍ਰਸ਼ਾਸਨ ਨੂੰ ਪਤਾ ਨਹੀਂ ਵੀ ਇੱਥੇ ਕੀ ਚੱਲ ਰਿਹਾ ਜੀ। ਇਹ ਸਾਰੀ ਇਹਨਾਂ ਦੀ ਮਿਲੀ ਭੁਗਤ ਹੈ। ਅਸੀਂ ਚੇਤਾਵਨੀ ਦਿੰਦੇ ਹਾਂ, ਜੇ ਅੱਗੇ ਵਾਸਤੇ ਕੋਈ ਇਹੋ ਜਿਹਾ ਸਾਨੂੰ ਮਿਲ ਗਿਆ ਤੇ ਉਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਇਹ ਜਿਹੜਾ ਸੁਣਨ ਚ ਆਇਆ ਜੀ, ਕਹਿੰਦੇ ਰਿਟਾਇਰ ਪੁਲਿਸ ਮੁਲਾਜ਼ਮ ਦਾ।
ASI ਹੈ ਜੀ ਮੂਨਕ ਤੋਂ। ਇੱਥੇ ਪਹਿਲਾਂ ਵੀ ਮੁੱਦਾ ਸੀ ਇਹ, ਜਦੋਂ ਮਕਾਨ ਇਹ ਬਣਾਇਆ ਸ਼ੋਰੂਮ, ਉਦੋਂ ਇਹਦੇ ਜਿਹੜਾ ਮਟੀਰੀਅਲ ਸੀ ਬਹੁਤ ਘਟੀਆ ਪਾਇਆ, ਜਿਸ ਦੇ ਨਾਲ ਦੋ ਮਜ਼ਦੂਰਾਂ ਦਾ ਨੁਕਸਾਨ ਹੋਇਆ ਸੀ।
ਉਸੇ ਵਿਵਾਦਾਂ 'ਚ ਪਹਿਲਾਂ ਘਿਰਿਆ ਸੀ। ਹੁਣ ਵੀ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ, ਕਿਤੇ ਇੱਥੇ ਹੋਰ ਵਿਵਾਦ ਨਾ ਖੜਾ ਹੋ ਜੇ ਤੇ ਇਸ ਤੇ ਜੇ ਪ੍ਰਸ਼ਾਸਨ ਨਹੀਂ ਸਖਤ ਕਾਰਵਾਈ ਕਰਦਾ ਤਾਂ ਸਾਨੂੰ ਦੋਏ ਪਿੰਡਾਂ ਨੂੰ ਇਕਜੁੱਟ ਹੋ ਕੇ ਇਹ ਤੇ ਸਖਤ ਕਾਰਵਾਈ ਕਰਾਂਗੇ ਅਸੀਂ।
ਜਿਹੜਾ ਇਸ ਜਗ੍ਹਾ ਦਾ ਮਾਲਕ ਹੈ, ਉਸਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਸ ਨੇ ਵਿਸ਼ਵਾਸ ਦਿਵਾਇਆ ਹੈ ਵੀ ਜਿਹੜਾ ਮੈਂ ਕਿਰਾਏ ਤੇ ਦਿੱਤਾ ਹੈ, ਮੈਨੂੰ ਹਫਤਾ ਦਿਓ, ਇਹ ਸਾਰਾ ਸਮਾਨ ਉਹਨਾਂ ਦਾ ਮੈਂ ਵਾਪਸ ਚੁਕਾ ਦੂੰਗਾ।
ਕਿਹੜਾ ਪਿੰਡ ਹੈ?
ਮੈਂ ਭਗਤ ਸਿੰਘ, ਸਾਬਕਾ ਸਰਪੰਚ ਸਲੇਮਗੜ੍ਹ।
ਅੱਜ ਤੁਸੀਂ ਹੋਟਲ ਗ੍ਰੈਂਡ ਦੇ ਸਾਹਮਣੇ ਨਾਅਰੇਬਾਜ਼ੀ ਕੀਤੀ ਹੈ, ਕਿਸ ਸੰਬੰਧ 'ਚ ਕੀਤੀ ਹੈ, ਕੀ ਕਾਰਨ ਹੈ ਜੀ?
ਇਹ ਸਮਾਜਿਕ ਸਥਿਤੀ ਤਾਂ ਕਿ ਸਾਡੇ ਸਾਰੇ ਪਿੰਡ 'ਤੇ ਗੱਲ ਫੈਲੀ ਹੋਈ ਹੈ, 28 ਦਰਵਾਜ਼ੇ ਦਾ ਗੁਰੂ ਘਰ ਜਿੱਥੇ ਬਹਿੰਦੀ ਹੈ ਸੰਗਤ, ਵੀ ਇੱਥੇ ਇੱਕ ਆਹ ਹੋਟਲ ਖੁੱਲ੍ਹਿਆ ਜਿੱਥੇ ਕੋਈ ਮਤਲਬ ਕਿ ਗਲਤ ਕੰਮ ਹੁੰਦਾ ਹੈ। ਇੱਥੇ ਕੋਈ ਬੱਚੇ ਆਉਂਦੇ ਨੇ, ਜੇ ਕੋਈ ਰਾਹੀ ਆਉਂਦੇ ਨੇ 10-20, ਇੱਥੋਂ ਇੱਕ ਇੱਕ ਫਰਲਾਂਗ ਦੀ ਦੂਰੀ ਨਹੀਂ ਹੈ, ਦੋ ਪਾਸੇ ਦੋ ਗੁਰਦੁਆਰਾ ਸਾਹਿਬ ਨੇ। ਭੁੰਦੜ ਭੈਣੀ ਵਾਲਾ ਇੱਕ ਫਰਲਾਂਗ ਨਹੀਂ, ਸਲੇਮਗੜ੍ਹ ਵਾਲਾ। ਉੱਥੇ ਦਿਨ ਰਾਤ 24 ਘੰਟੇ ਲੰਗਰ ਚਾਹ ਪਾਣੀ ਦਾ ਇੰਤਜ਼ਾਮ ਹੈ, ਰਹਿਣ ਦਾ ਇੰਤਜ਼ਾਮ ਹੈ, ਕੋਈ ਜਿੰਨੇ ਵੀ ਹੋਣ ਬਿਸਤਰ ਸਭ ਕੁਝ, ਨਹਾਉਣ ਧੋਣ ਦਾ ਸਾਰਾ ਇੰਤਜ਼ਾਮ ਹੈ ਮੁਸਾਫਰਾਂ ਵਾਸਤੇ ਜੇ ਕਿਸੇ ਨੂੰ ਰਾਤ ਪੈਂਦੀ ਹੈ। ਤੇ ਇਹੋ ਜਿਹਾ ਤਾਂ ਕੋਈ ਹੈ ਨਹੀਂ ਇੱਥੇ ਵੀ ਹਵਾਈ ਅੱਡਾ, ਇੱਥੇ ਕੋਈ ਜ਼ਿਆਦਾ ਕੋਈ ਬਾਹਰਲੇ ਮੁਲਕ 'ਚੋਂ ਆਉਂਦੇ ਨੇ ਜਾਂ ਕੋਈ ਇੱਥੇ ਰੇਲਵੇ ਸਟੇਸ਼ਨ ਹੈ। ਆਉਂਦੇ ਕੌਣ? ਉਹ ਇਸ ਪ੍ਰਸਥਿਤੀ ਵਾਲੇ ਬੱਚੇ ਆਉਣਗੇ ਜਿਹੜੇ ਸਾਡੇ ਘਰਾਂ ਦੇ ਹੀ ਵਿਗੜਨਗੇ, ਚਾਹੇ ਕਿਸੇ ਦੀ ਬੇਟੀ ਹੈ, ਚਾਹੇ ਨੂੰਹ ਹੈ, ਚਾਹੇ ਕਿਸੇ ਦਾ ਬੇਟਾ ਹੈ। ਜੇ ਕਿਸੇ ਦਾ ਬੇਟਾ ਵੀ ਖਰਾਬ ਹੋ ਗਿਆ, ਉਹ ਵੀ ਉਹਦਾ ਘਰ ਬਰਬਾਦ ਹੋ ਗਿਆ, ਜਿਹੜਾ ਕੋਈ ਗਲਤ ਰਸਤੇ ਪੈ ਗਿਆ, ਸਮਝ ਗਏ? ਜਿਵੇਂ ਕੋਈ ਸਮਾਜਿਕ ਰੂਲ ਨੇ, ਅੱਜ ਉਹ ਮੇਰਾ ਨਾਂ, ਮੇਰਾ ਖਿਆਲ ਹੈ ਵੀ ਅਮਨਦੀਪ, ਪਤਾ ਨਹੀਂ ਕੀ ਨਾਂ ਸੀ ਉਹ ਤੇ ਮੋਬਾਈਲ ਤੇ, ਇਹ ਇੱਥੇ ਦਾ ਅੰਮ੍ਰਿਤਪਾਲ ਹੈ। ਹਾਂ, ਉਹਦੇ ਨਾਲ ਗੱਲ ਕਰਾਈ ਆ, ਉਹ ਕਹਿੰਦਾ ਵੀ ਪਿਛਲੇ ਕਮਰਿਆਂ ਨੂੰ ਲੌਕ ਕਰ ਦਿਓ ਸਾਰਿਆਂ ਨੂੰ। ਕਹਿੰਦਾ ਵੀ ਉਹਦੀਆਂ ਚਾਬੀਆਂ ਤੁਹਾਨੂੰ ਫੜਾ ਦਿੰਦੇ ਆ, ਅਸੀਂ ਬੰਦ ਕਰ ਦਿੰਦੇ ਆ, ਪਰ ਉਹ ਮੂੰਹ ਖੁੱਲਾ ਰੱਖਾਂਗੇ। ਉਹ ਫਿਰ ਕਿਹੜੇ ਹਿਸਾਬ ਨਾਲ ਰੱਖਣਗੇ ਜਾਂ ਕੀ ਕੋਈ ਗੱਲਬਾਤ ਹੈ, ਕੀ ਕਰਨਗੇ?
ਤੁਸੀਂ ਕੋਈ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਜੀ?
ਨਹੀਂ, ਸਰਕਾਰ ਦੇ ਧਿਆਨ 'ਚ ਜੇ ਕੋਈ ਆਊਗਾ, ਅਸੀਂ ਕੋਈ ਵੀ ਪਾਰਟੀ ਦਾ ਕੈਂਡੀਡੇਟ ਹੈ, ਉਹ ਇਹ ਮਸਲਾ ਚੁੱਕਾਂਗੇ, ਵਿਰੋਧ ਵੀ ਕਰਾਂਗੇ।
ਸਿਵਲ ਪ੍ਰਸ਼ਾਸਨ ਜਾਂ
ਜਾਂ ਪੁਲਿਸ ਪ੍ਰਸ਼ਾਸਨ ਨੂੰ ਆਪ ਹੀ ਲੈਣੀ ਚਾਹੀਦੀ ਹੈ। ਦੇਖੋ, ਜੇ ਇੰਨੀ ਪਬਲਿਕ ਨੂੰ ਪਤਾ ਹੈ, ਮੇਨ ਸੜਕ ਤੇ ਹੈ, ਕੋਈ ਪੁਲਿਸ ਨੂੰ ਪਤਾ ਨਹੀਂ? ਉਹਦੀ ਡਿਊਟੀ ਕੀ ਹੈ, ਉਹ ਕੀ ਕਰਦੀ ਹੈ? ਜਿਹੜਾ ਕੋਈ ਸਮਾਜ ਵਿਰੋਧੀ ਜਾਂ ਲੋਕਾਂ ਨੂੰ ਚਾਹੇ ਸ਼ੱਕ ਹੈ, ਚਾਹੇ ਕਿਸੇ ਕੋਲ ਕੋਈ ਸਬੂਤ ਵੀ ਹੋਵੇ, ਜਦ ਗਲਤ ਕੰਮ ਹੁੰਦਾ ਉਹਨੂੰ ਰੋਕਣਾ ਜ਼ਰੂਰੀ ਬਣਦਾ ਪ੍ਰਸ਼ਾਸਨ ਵੱਲੋਂ ਪਹਿਲਾਂ। ਫਿਰ ਨੇ ਲੋਕਾਂ ਦਾ ਆਪਦਾ ਹੱਕ ਹੈ, ਜਿਵੇਂ ਕੋਈ ਧਰਨਾ ਦੇਣ, ਅੱਗੇ ਦੀ ਕਾਰਵਾਈ ਜਿਵੇਂ ਵੀ ਹੋਊਗੀ।
ਇਸ ਤੋਂ ਪਹਿਲਾਂ ਪੱਤਰਕਾਰਾਂ ਨੇ ਕਾਫੀ ਮੁੱਦੇ ਚੱਕੇ ਸੀਗੇ ਹੋਟਲਾਂ ਤੇ, ਪਰ ਹਾਂ ਦਾ ਨਾਰਾ ਕਿਸੇ ਨੇ ਨਹੀਂ ਮਾਰਿਆ। ਪ੍ਰਸ਼ਾਸਨ ਨੇ ਪੈਸੇ ਲੈ ਕੇ ਚੁੱਪ ਹੋ ਜਾਂਦੇ ਆ। ਆਖਰ ਕੀ ਗੱਲ ਹੈ ਇਹ?
ਨਹੀਂ, ਅਸੀਂ ਤਾਂ ਇਕਜੁੱਟ ਹਾਂ। ਦੇਖੋ, ਦੋਵੇਂ ਪਿੰਡ, ਕੋਈ ਸਾਡੇ ਪਿੰਡ ਚੋਂ ਇੱਕ ਬੱਚਾ ਵੀ ਬਾਹਰ ਨਹੀਂ, ਇਸ ਗੱਲ ਤੇ ਅਸੀਂ ਸਾਰੇ ਸਹਿਮਤ ਹਾਂ।
ਸਾਰੇ ਵਿਉਂਤਬੰਦੀ ਨਾਲ ਫਿਰ ਜਿਵੇਂ ਹੋਇਆ ਕੋਈ ਸਖਤ ਤੋਂ ਸਖਤ ਐਕਸ਼ਨ। ਸਾਨੂੰ ਜੇ ਕੋਈ ਜ਼ਿਆਦਾ ਕੋਈ ਨਹੀਂ ਵੀ ਮੰਨੂਗਾ, ਫਿਰ ਜੋ ਵੀ ਕੋਈ ਹੋਊਗਾ ਲੜਾਈ ਝਗੜਾ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਊ। ਸਾਨੂੰ ਚਾਹੇ ਜੇਲ੍ਹ ਜਾਣਾ ਪਵੇ, ਕੋਈ ਇਸ ਗੱਲ ਦੀ ਪਰਵਾਹ ਨਹੀਂ, ਪਰ ਇਹੋ ਜਿਹਾ ਗਲਤ ਕੰਮ ਨਹੀਂ ਚੱਲਣ ਦਿੰਦੇ।
ਅੱਜ ਇੱਥੇ ਹੋਟਲ ਮਾਲਕ ਪਹੁੰਚਿਆ, ਉਸਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਉਹ ਤਾਂ ਕਹਿੰਦਾ ਜੀ ਮੈਂ ਤਾਂ ਕਰੀਂਦਾ, ਮੈਂ ਤਾਂ 10,000 ਲੈਣਾ, ਪਰ ਜਿਹੜੇ ਦੇਖਣ ਵਾਲੇ ਦੱਸਦੇ ਨੇ ਪਹਿਲਾਂ ਵੀ ਆਏ ਨੇ ਵੀ ਇੱਥੇ ਹੁੰਦਾ
ਜਿਹੜਾ ਮਾਲਕ ਆਇਆ ਜੀ ਜਿਹੜਾ ਇਸ ਜਗ੍ਹਾ ਦਾ?
ਨਹੀਂ, ਮਾਲਕ ਫੋਨ ਤੇ ਗੱਲ ਹੋਈ ਹੈ।
ਆ ਗਿਆ, ਆ ਗਿਆ। ਜਿਹੜਾ
ਨੇ ਤੁਹਾਨੂੰ ਕੀ ਭਰੋਸਾ ਦਿੱਤਾ ਹੈ?
ਪ੍ਰਸ਼ਾਸਨ ਨੇ ਕਿਹਾ ਜੀ, ਪਹਿਲਾਂ ਤਾਂ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪਿੰਡ ਭੁੰਦੜ ਭੈਣੀ, ਇਕਾਈ ਪ੍ਰਧਾਨ ਬੂਟਾ ਸਿੰਘ। ਪ੍ਰਸ਼ਾਸਨ ਆਇਆ ਸੀਗਾ, ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ ਵੀ ਅੱਗੇ ਤੋਂ ਨਾਬਾਲਗ ਬੱਚਾ ਇੱਥੇ ਨਹੀਂ ਮਿਲੂਗਾ ਤੁਹਾਨੂੰ, ਜੇਕਰ ਮਿਲਦਾ ਹੈ ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਉਹਨਾਂ ਕਹਿ ਤਾ ਮਾਲਕ ਨੂੰ ਵੀ ਇਹਨਾਂ ਬੁਲਾ ਕੇ ਵੀ ਭਾਈ ਤੁਹਾਡੇ ਤੇ ਕਾਰਵਾਈ ਹੋਊਗੀ। ਇੰਨਾ ਕੁ ਵਿਸ਼ਵਾਸ ਦਵਾਇਆ, ਪਰ ਅਸੀਂ ਅੱਗੇ ਨਹੀਂ, ਜਿੰਨਾ ਕੁ ਸਾਡੀ ਲੋਕਾਂ ਦੀ ਤਾਕਤ ਸੀ ਓਨਾ ਕੁ ਕੰਮ ਹੋਇਆ ਅੱਜ। ਅਸੀਂ ਹੋਰ ਪਿੰਡਾਂ ਦੇ ਵਿੱਚ ਜਾ ਕੇ ਜ਼ੋਰ ਲਾਵਾਂਗੇ ਇਹਨਾਂ ਚਕਵਾਣ ਤੱਕ ਜਾਣ ਦੀ।
ਹੁਣ ਕੋਈ ਜੋੜਾ ਮਿਲਿਆ ਤੁਹਾਨੂੰ ਕੋਈ?
ਬਸ ਹੁਣ ਕੋਈ ਜਵਾਬ ਨਹੀਂ ਜੀ, ਹੁਣ ਤਾਂ ਪ੍ਰਸ਼ਾਸਨ ਨੇ ਇੱਥੇ, ਹਾਂ, ਜੋੜਾ ਮਿਲਿਆ ਜੀ, ਨਾਬਾਲਗ ਬੱਚੇ ਮਿਲੇ ਨੇਗੇ, ਉਹ ਪ੍ਰਸ਼ਾਸਨ ਲੈ ਗਏ ਉਹਨਾਂ ਨੂੰ, ਛੱਡ ਕੇ ਆਉਣਗੇ, ਛਡਾ ਤੇ ਆਲੇ ਕਹਿੰਦੇ ਵੀ ਜਾਵਾਂਗੇ, ਕਾਰਵਾਈ ਕਰਦੇ ਆ ਨਹੀਂ ਕਰਦੇ ਆ, ਉਹਨਾਂ ਦੀ ਮਰਜ਼ੀ ਅੱਗੇ। ਸਾਡਾ ਤਾਂ ਜਿੰਨਾ ਕੰਮ ਸੀਗਾ ਅਸੀਂ ਓਨਾ ਕਰ।
ਪੰਜਾਬ ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਬਸ ਪੰਜਾਬ ਸਰਕਾਰ ਤੋਂ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਬਿਲਕੁਲ ਹੀ ਅਸਲ ਤਾਂ ਬੰਦ ਹੋਣੇ ਚਾਹੀਦੇ ਨੇ। ਜਿਹੜਾ ਇਹ ਰੰਡੀਖਾਨਾ ਕੀਤਾ ਇਹਨਾਂ ਨੇ, ਇਹ ਬਿਲਕੁਲ ਬੰਦ ਹੋਣਾ ਚਾਹੀਦਾ ਹੈ। ਜੇ ਹੁੰਦਾ ਇਹ ਸ਼ਹਿਰ ਤੋਂ ਬਾਹਰ ਹੋਵੇ, ਹੁਣ ਇੱਥੇ ਤਾਂ ਬਸਤੀ ਦੇ ਵਿੱਚ ਹੈ। ਪਹਿਲਾਂ ਸਲੇਮਗੜ੍ਹ ਤੇ ਭੁੰਦੜ ਭੈਣੀ ਦੇ ਜਮਾਂ ਵਿੱਚ ਕਰਕੇ ਆਏ ਸੀ ਅਸੀਂ, ਅੱਜ ਉਹਨੂੰ ਵੀ ਲੌਕ ਲਾ ਕੇ ਆਏ ਹਾਂ, ਜਿੰਦਾ ਲਵਾ ਕੇ ਆਏ ਹਾਂ ਕਿ ਬੰਦ ਕੀਤਾ ਉਹ।
ਜਾਂ ਚੰਗੇ ਉਹ ਵੀ ਹੋਏ, ਸਟੈਂਡ ਵੀ ਲੈਂਦੇ ਸੀ। ਮੈਂ ਕਿਹਾ ਵੀ ਇਹ ਸਟੈਂਡ ਤੁਹਾਡਾ ਨਹੀਂ ਚੱਲਣਾ।
ਅੱਜ ਇਹਨਾਂ ਨੇ ਕੀ ਆਖਿਆ?
ਅੱਜ ਇਹ ਸੰਗਤ ਨੂੰ ਆਖਿਆ, ਕੀ ਆਖਿਆ ਇਹਨਾਂ ਨੂੰ, ਜੋ ਕੁਛ ਆਖਿਆ, ਸਾਰੀ ਸੰਗਤ ਹੈ ਜਿੰਨੀ ਆਈ ਹੈ, ਇਹ ਇਹਨਾਂ ਨੂੰ ਪਤਾ ਹੈ ਕੀ ਆਖਿਆ। ਅੱਜ ਕਹਿ ਰਹੇ ਨੇ ਇਹਨਾਂ ਨੂੰ ਬੰਦ ਕਰ ਦਿਆਂਗੇ ਅਸੀਂ।
ਸ਼ਹਿਰ ਵਿੱਚ ਖੜੇ ਹੋ ਹੋਟਲ ਦੇ ਵਿੱਚ, ਕੀ ਕੀ ਤੁਹਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਵਾਇਆ?
ਪ੍ਰਸ਼ਾਸਨ ਨੇ ਜਿਵੇਂ ਇਹਨਾਂ ਨੇ ਦੱਸਿਆ, ਇਹੀ ਵਿਸ਼ਵਾਸ ਦਵਾਇਆ ਵੀ ਅਸੀਂ ਨਾਬਾਲਗ ਹੈ ਜਿਹੜਾ ਉਹ ਰੋਕਾਂਗੇ। ਅਸੀਂ ਬੇਨਤੀ ਕਰੀ ਹੈ, ਸਭ ਤੋਂ ਵੱਡੀ ਤਾਂ ਇਹ ਬੇਨਤੀ ਹੈ ਮੈਂ ਪ੍ਰਸ਼ਾਸਨ ਨੂੰ ਕੀਤੀ ਹੈ ਵੀ ਜਿਹੜੇ ਮੂੰਹ ਢੱਕ ਕੇ ਜਿੰਨੇ ਬੱਚੇ ਕਾਲਜ ਸਕੂਲਾਂ 'ਚ ਪੜ੍ਹਦੇ ਨੇ, ਵੀ ਸਭ ਦੇ ਮੂੰਹ ਖੁੱਲ੍ਹੇ ਹੋਣੇ ਚਾਹੀਦੇ ਨੇ, ਕਿਸੇ ਵੀ ਬੱਚੇ ਦਾ ਮੂੰਹ ਢੱਕਿਆ ਨਹੀਂ ਹੋਣਾ ਚਾਹੀਦਾ। ਸਭ ਤੋਂ ਵੱਡੀ ਸਾਨੂੰ ਇਹ ਜਿਹੜੇ ਨਾਬਾਲਗ ਬੱਚਿਆਂ ਤੇ ਇਹ ਨੁਕਸਾਨ ਪੈ ਰਿਹਾ ਹੈ, ਜਿਹੜਾ ਮੂੰਹ ਢੱਕੇ ਦਾ, ਵੀ ਇਸ ਤੇ ਪੂਰੀ ਪਾਬੰਦੀ ਹੋਣੀ ਚਾਹੀਦੀ ਹੈ, ਪੂਰਾ ਕੰਟਰੋਲ ਹੋਣਾ ਚਾਹੀਦਾ ਹੈ। ਵੀ ਇਹ ਜ਼ਰੂਰ ਅਸੀਂ ਬੇਨਤੀ ਇਹ ਕਰੀਏ ਸਭ ਤੋਂ ਵੱਡੀ ਤਾਂ ਵੀ ਨਾਬਾਲਗ ਬੱਚਿਆਂ ਦੇ, ਕਿਸੇ ਵੀ ਕਾਲਜ ਸਕੂਲ ਦੇ ਬੱਚੇ ਦਾ ਮੂੰਹ ਨਹੀਂ ਢੱਕਿਆ ਹੋਣਾ ਚਾਹੀਦਾ। ਇਹ ਮੂੰਹ ਢੱਕ ਕੇ ਹੀ ਸਾਰਾ ਹਰਕਤਾਂ ਹੋ ਰਹੀਆਂ ਨੇ, ਪੜ੍ਹਾਈਆਂ ਵੀ ਸਾਰਾ ਹੀ ਕੁਝ ਹੋਟਲਾਂ 'ਚ ਜਾਂਦੇ ਨੇ ਜਾਂ ਮੋਟਰਸਾਈਕਲਾਂ 'ਤੇ ਚੜ੍ਹ ਕੇ ਜਾਂਦੇ ਨੇ। ਇਹ ਮਤਲਬ ਇਹ ਤੇ ਅਸੀਂ ਬੇਨਤੀ ਕਰਦੇ ਹਾਂ।
ਹੱਥ ਬੰਨ੍ਹ ਕੇ ਪੰਜਾਬ ਸਰਕਾਰ ਨੂੰ ਵੀ ਇਹੀ ਬੇਨਤੀ ਕਰਦੇ ਹਾਂ ਵੀ ਇਹ ਬਿਲਕੁਲ ਗੈਰ ਕਾਨੂੰਨੀ ਹੈ, ਜਦੋਂ ਕਿ ਕਾਨੂੰਨ ਨੇ 18 ਸਾਲ ਤੱਕ ਵਿਆਹ ਦਾ ਵੀ ਰੋਕ ਲਾਈ ਹੋਈ ਹੈ, ਪਰ ਇਹ ਰੋਕ ਕਿੱਥੇ ਵਗ ਜਾਂਦੀ ਹੈ ਜਦੋਂ ਨਾਬਾਲਗ ਮੌਕੇ ਤੇ ਮਿਲ ਰਹੇ ਨੇ ਉਰੇ।
ਹੋਟਲਾਂ 'ਚ ਮਿਲਦੇ ਨੇ, ਮਿਲੇ ਨੇ ਬੱਚੇ ਨੂੰ
ਮਿਲੇ ਨੇ, ਪ੍ਰਸ਼ਾਸਨ ਨੇ ਦੱਸੇ ਨੇ ਸਾਨੂੰ ਵੀ ਨਾਬਾਲਗ ਨੇ।
ਤੇ ਜਿਹੜਾ ਤੁਸੀਂ ਹੋਟਲ ਕਿਰਾਏ ਤੇ ਦਿੱਤਾ ਹੋਇਆ, ਉਸ ਤੇ ਨਾਅਰੇਬਾਜ਼ੀ ਹੋਈ ਹੈ, ਕੀ ਕਾਰਨ ਹੈ?
ਪਿੰਡ ਦਾ ਇਤਰਾਜ਼ ਹੋਇਆ ਸੀ, ਫਿਰ ਬੰਦ ਕਰ
ਕੀ ਕੰਮ ਹੁੰਦਾ ਸੀ ਸਰ ਇੱਥੇ?
ਅਜੇ ਤਾਂ ਫੀਡਿੰਗ ਚੱਲ ਰਹੀ ਸੀ, ਅਜੇ ਹੋਟਲ ਐਂਡ ਰੈਸਟੋਰੈਂਟ ਬਣਾਇਆ ਸੀ।
ਪਿੰਡ ਵਾਲਿਆਂ ਨੇ ਕੀ ਦੋਸ਼ ਲਾਏ ਨੇ ਤੁਹਾਡੇ ਤੇ?
ਪਿੰਡ ਵਾਲੇ ਕਹਿੰਦੇ ਵੀ ਸਾਨੂੰ ਚੰਗਾ ਹੀ ਲੱਗਦਾ ਹੋਟਲ, ਹੋਰ ਕੰਮ ਕਰ ਚਲੋ।
ਕੋਈ ਦੋਸ਼ ਤਾਂ ਲਾਇਆ ਹੋਣਾ?
ਨਾ, ਬਸ ਇਹੀ ਕਿਹਾ ਅਸੀਂ ਮਹਾਂ ਵੀ ਹੋਰ ਕੰਮ ਛੇੜ ਲਾਂਗੇ, ਦਿੱਤਾ ਵਾ ਏਰੀਆ ਆਇਆ ਨਹੀਂ, ਏਜੰਸੀ ਖੁਲਾ ਦਾਂਗੇ।
ਇਹ ਹੋਟਲ ਤੁਸੀਂ ਨੇ ਕਿਰਾਏ ਤੇ ਦਿੱਤਾ ਹੋਇਆ?
ਕਿਰਾਏ ਤੇ।
ਹੁਣ ਉਹ ਜਿਹੜੇ ਨੂੰ ਕਿਰਾਏ ਤੇ ਦਿੱਤਾ, ਉਹ ਕਿੱਥੇ ਹੈ?
ਉਹਨਾਂ ਨੂੰ ਕਹਿਤਾ ਮੈਂ, ਫੋਨ ਤੇ ਵੀ ਕਹਿਤਾ ਵੀ ਆਪਦਾ ਸਮਾਨ ਚੱਕ ਕੇ ਲੈ ਜਾਓ, ਅੱਜ ਤੋਂ ਹੀ ਬੰਦ ਹੈ।
ਠੀਕ।
ਵੱਖ ਵੱਖ ਹੋਟਲਾਂ ਤੇ ਤੁਸੀਂ ਛਾਪੇ ਮਾਰੇ ਨੇ, ਅੱਜ ਲੋਕਾਂ ਨੇ ਪ੍ਰਦਰਸ਼ਨ ਵੀ ਕੀਤਾ ਹੈ, ਇਹਦੇ ਵਿੱਚ ਤੁਸੀਂ ਕੀ ਕਹੋਗੇ?
ਅੱਜ ਜਿਹੜਾ ਅਸੀਂ ਹੋਟਲ ਗੁੱਡ ਲੱਕ ਜਿਹੜਾ ਇੱਥੇ ਮੂਨਕ 'ਚ ਹੈ, ਇਹਦੇ 'ਚ ਗਏ ਸੀਗੇ, ਜਿੱਥੇ ਕਿ ਕਾਫੀ ਉੱਥੇ ਲੋਕਾਂ ਨੇ ਇਕੱਠ ਕੀਤਾ ਹੋਇਆ ਸੀ। ਵਿੱਚ ਉਹਨਾਂ ਦੇ ਕਿਸਾਨ ਯੂਨੀਅਨ ਦੇ ਕੁਝ ਮੈਂਬਰ ਸੀਗੇ, ਜਿਹੜੇ ਕਿ ਇਤਰਾਜ਼ ਕਰਦੇ ਸੀ ਵੀ ਇੱਥੇ ਜਿਹੜੇ ਕਾਲਜ ਦੀਆਂ ਲੜਕੀਆਂ ਜਾਂ ਨਾਬਾਲਗ ਕੁੜੀਆਂ ਜਿਹੜੀਆਂ ਆਉਂਦੀਆਂ ਨੇ। ਤੇ ਅਸੀਂ ਜਿਹੜੇ ਹੋਟਲ ਮਾਲਕਾਂ ਨੂੰ ਅੱਜ ਜਿਹੜੇ ਚਲਾ ਰਹੇ ਨੇ, ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਆਧਾਰ ਕਾਰਡ ਚੈੱਕ ਕਰਕੇ ਹੀ ਕਿਸੇ ਨੂੰ ਐਂਟਰੀ ਦੇਣੀ ਹੈ, ਕਿਸੇ ਵੀ ਨਾਬਾਲਗ ਨੂੰ ਉੱਥੇ ਐਂਟਰੀ ਨਹੀਂ ਦੇਣੀ। ਜਿਸ ਤੇ ਉਹਨਾਂ ਨੇ ਇਸ ਗੱਲ ਤੇ ਸਹਿਮਤੀ ਜਤਾਈ ਹੈ ਵੀ ਅਸੀਂ ਬਕਾਇਦਾ ਰਜਿਸਟਰ ਲਾ ਕੇ ਤੇ ਐਂਟਰੀ ਹੈ ਜਿਹੜੀ ਕਰਾਂਗੇ ਤੇ ਆਧਾਰ ਕਾਰਡ ਚੈੱਕ ਕਰਕੇ ਹੀ ਉਹਨਾਂ ਨੂੰ ਐਂਟਰੀ ਦੇਵਾਂਗੇ।
ਇਸ ਤੋਂ ਪਹਿਲਾਂ ਵੀ ਇਨਕੇ ਪੱਤਰਕਾਰਾਂ ਨੇ ਇਹ ਚੋਂ ਆਪਣਾ ਚੁਕੰਨਾ ਕੀਤਾ ਸੀ ਪ੍ਰਸ਼ਾਸਨ ਨੂੰ, ਪਰ ਉਸ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਤੇ।
ਇਹ ਗਾਹੇ ਬਗਾਹੇ ਅਸੀਂ ਇਹਨਾਂ ਨੂੰ ਚੈੱਕ ਕਰਦੇ ਰਹਿੰਦੇ ਆ ਜੀ, ਤੇ ਜੇਕਰ ਕੋਈ ਅਜਿਹਾ ਮਾਮਲਾ ਸਾਡੇ ਕੋਈ ਸਾਹਮਣੇ ਨਹੀਂ ਆਇਆ ਜਿਹੜਾ ਕੋਈ ਨਾਬਾਲਗ ਵਾਲੀ ਗੱਲ ਹੋਵੇ। ਉੱਥੇ ਮੋਸਟਲੀ ਬਾਲਗ ਹੀ ਬੰਦੇ ਜਿਹੜੇ ਨੇ ਆਉਂਦੇ ਨੇ।